ਰੋਇਲ ਕਾਲਜ ਆਫ ਨਰਸਿੰਗ ਬੋੜਾਵਾਲ ਵੱਲੋਂ ਮਲੇਰੀਆ ਅਵੇਅਰਨੈਸ ਡੇ ਦੇ ਮੌਕੇ ਤੇ ਬੁਢਲਾਡਾ ਸ਼ਹਿਰ ਵਿੱਚ ਜਾਗਰੂਕਤਾ ਰੈਲੀ ਕੱਢੀ ਗਈ। ਇਸ ਰੈਲੀ ਵਿੱਚ ਸੌ ਵਲੰਟੀਅਰ ਤੇ ਦਸ ਅਧਿਆਪਕਾਂ ਨੇ ਸ਼ਾਮਲ ਹੋ ਕੇ ਮਲੇਰੀਆ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ। ਰੈਲੀ ਦੌਰਾਨ ਮਲੇਰੀਆ ਦੇ ਪੈਦਾਵਾਰ, ਇਸ ਦੇ ਰੋਕਥਾਮ ਤੇ ਇਸ ਤੋਂ ਬਚਾਅ ਦੇ ਤਰੀਕਿਆਂ ਬਾਰੇ ਵਿਸ਼ਲੇਸ਼ਣ ਦਿੱਤਾ ਗਿਆ। ਇਸ ਨੂੰ ਰੋਕਣ ਲਈ ਸਾਫ਼ ਸੁਥਰੇ ਵਾਤਾਵਰਣ ਦੀ ਸਥਾਪਨਾ, ਖੜ੍ਹੇ ਪਾਣੀ ਦੀ ਨਿਕਾਸੀ ਤੇ ਮੱਛਰ ਦਵਾਈਆਂ ਦੀ ਵਰਤੋਂ ਬਾਰੇ ਜਾਣਕਾਰੀ ਦਿੱਤੀ ਗਈ।
ਮੱਛਰ ਮਾਰੋ, ਮੱਛਰ ਮਾਰੋ, ਮਲੇਰੀਆ ਰੋਕੋ, ਮਲੇਰੀਆ ਰੋਕੋ, ਮਲੇਰੀਆ ਰੋਕੋ।
ਸਾਫ਼ ਕਰ ਤੰਦਰੁਸਤ ਜੀਵਨ,
ਸਾਫ਼ ਕਰ ਤੰਦਰੁਸਤ ਜੀਵਨ। ਮੱਛਰ ਭਜਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸ਼ਨਪਾਲ ਕੌਰ ਹੈ। ਅਸੀਂ ਦੀ ਰੋਇਲ ਕਾਲਜ ਆਫ ਬੋੜਾਵਾਲ ਤੋਂ ਆਏ ਹਾਂ ਜੀ, ਨਰਸਿੰਗ ਸਟੂਡੈਂਟਸ ਨੂੰ ਲੈ ਕੇ। ਸਾਡੇ ਸੌ ਵਲੰਟੀਅਰ ਔਰ ਅਸੀਂ ਦਸ ਟੀਚਰ ਨਾਲ ਆਏ ਹਾਂ। ਅੱਜ ਅਸੀਂ ਮਲੇਰੀਆ ਅਵੇਅਰਨੈਸ ਡੇ ਤੇ, ਵਰਲਡ ਮਲੇਰੀਆ ਹੈਗਾ ਵੀਹ ਪੱਚੀ ਅਪ੍ਰੈਲ ਨੂੰ, ਅਸੀਂ ਉਹਦੇ ਰਿਗਾਰਡਿੰਗ ਲੋਕਾਂ ਨੂੰ ਜਾਗਰੂਕ ਕਰਨ ਆਏ ਹਾਂ ਕਿ ਮਲੇਰੀਆ ਕੀ ਹੁੰਦਾ ਹੈ, ਕਿਵੇਂ ਫੈਲਦਾ ਹੈ, ਇਹਦੇ ਸਾਈਨ ਸਿੰਪਟਮ ਕੀ ਨੇ ਤੇ ਕਿਵੇਂ ਅਸੀਂ ਇਹਦੀ ਪ੍ਰੀਵੈਂਸ਼ਨ ਕਰ ਸਕਦੇ ਹਾਂ।
ਮੇਰਾ ਨਾਮ ਰਮਨਦੀਪ ਕੌਰ ਹੈ। ਅਸੀਂ ਅੱਜ ਦਾ ਰੋਇਲ ਕਾਲਜ ਆਫ ਨਰਸਿੰਗ ਤੋਂ ਆਏ ਹਾਂ, ਬੁਢਲਾਡਾ ਤੋਂ। ਅਸੀਂ ਅੱਜ ਮਲੇਰੀਆ ਜਾਗਰੂਕਤਾ ਰੈਲੀ ਕਰਵਾ ਰਹੇ ਹਾਂ, ਜਿਸ ਵਿੱਚ ਅਸੀਂ ਦੱਸਾਂਗੇ ਕਿ ਮੱਛਰ ਕਿੱਦਾਂ ਫੈਲਦਾ ਹੈ ਤੇ ਕਿੰਨਾ ਤੋਂ ਫੈਲਦਾ ਹੈ। ਮਲੇਰੀਆ ਜੋ ਹੈ, ਉਹ ਮੱਛਰ ਤੋਂ ਫੈਲਣ ਵਾਲੀ ਬਿਮਾਰੀ ਹੈ। ਇਹ ਮੱਛਰ ਖੜੇ ਪਾਣੀ ਤੇ ਪੈਦਾ ਹੁੰਦਾ ਹੈ ਤੇ ਇਹ ਮੱਛਰ ਰਾਤ ਵੇਲੇ ਕੱਟਦਾ ਹੈ। ਇਹਦਾ ਮੱਛਰ ਦਾ ਨਾਮ ਹੈ ਮਾਦਾ ਐਨੋਫਿਲੀਸ, ਜਿਹਤੋਂ ਮਲੇਰੀਆ ਫੈਲਦਾ ਹੈ। ਮਲੇਰੀਆ ਦੇ ਲੱਛਣ ਕੀ ਕੀ ਆ? ਤੇਜ਼ ਬੁਖਾਰ ਹੁੰਦਾ ਹੈ, ਪਸੀਨਾ ਆਉਂਦਾ ਹੈ, ਕਾਂਬੇ ਵਾਲਾ ਬੁਖਾਰ ਹੁੰਦਾ ਆ ਤੇ ਥਕਾਵਟ ਹੁੰਦੀ ਆ ਤੇ ਅ, ਹੋਰ ਹੋਰ ਵੀ ਬਹੁਤ ਐਦਾਂ ਦੀਆਂ ਬਿਮਾਰੀਆਂ ਆ ਜਿਹੜੀਆਂ ਅੱਗੇ ਅੱਗੇ ਪ੍ਰੋਡਿਊਸ ਹੁੰਦੀਆਂ ਰਹਿੰਦੀਆਂ ਨੇ। ਇਹਦੇ ਕਾਰਨ ਕੀ ਹੈਗੇ? ਖੜੇ ਪਾਣੀ ਦਾ ਹੋਣਾ, ਉੱਥੇ ਮੱਛਰ ਪੈਦਾ ਹੁੰਦਾ ਆ। ਅ, ਟਾਇਰਾਂ ਵਿੱਚ ਪਾਣੀ ਖੜੇ ਹੋਣਾ, ਘਰ ਘਰ ਦੀਆਂ ਛੱਤਾਂ ਦੇ ਉੱਤੇ ਪਾਣੀ ਖੜ੍ਹਾ, ਗਮਲਿਆਂ ਵਿੱਚ ਪਾਣੀ ਖੜ ਜਾਣਾ। ਮਤਲਬ ਮੋਸਟ ਮੋਸਟ ਆਫ ਕੀ ਹੁੰਦਾ ਆ, ਇਹਦੇ ਵਿੱਚ ਸਿਰਫ ਮੱਛਰ ਖੜੇ ਪਾਣੀ ਤੇ ਫੈਲਦਾ ਆ। ਅ, ਇਹਦੇ ਬਚਾਅ ਕੀ ਕੀ ਆ? ਘਰ ਦੇ ਵਿੱਚ ਮੱਛਰਦਾਨੀ ਲਾ ਕੇ ਸੌਣਾ, ਮੋਸਕੀਟੋ ਜਿਹੜੇ ਆਪਣੇ ਪ੍ਰੀਵੈਂਸ਼ਨ ਦੇ ਕਰੀਮਸ ਹੁੰਦੀਆਂ ਨੇ, ਆਇੰਟਮੈਂਟਸ ਨੇ, ਉਹ ਯੂਜ਼ ਕਰਨੇ ਹੈਗੇ, ਘਰ ਦੀ ਸਾਫ਼ ਸਫਾਈ ਰੱਖਣੀ ਹੈ, ਵਾਤਾਵਰਣ ਸਾਫ਼ ਸਫਾਈ ਰੱਖਣੀ। Thank you.